ਹੋ ਗਏ 10:30 ਤੇ ਪਾਪਾ
ਲੱਗਾ ਤਿਆਰ ਹੋਣ ਅੱਜ ਫਿਰ ਰਿਜ਼ਲਟ ਡਰ ਲੱਗਦਾ
ਹਮ ਥੋੜਾ ਥੋੜਾ
ਚਲੋ ਕੋਈ ਨਹੀਂ ਦੇਖਦੇ ਚੱਲ ਕੇ ਕੀ ਹੁੰਦਾ।
ਕਿੱਦਾਂ ਮੰਮਾ?
ਵਧੀਆ ਹੋਰ ਹੋਰ ਖਾ ਲਈ ਆ।
ਖਾ ਲਈ ਰੋਟੀ? ਦਾਦੀ ਹਰਮਨ ਗਿਆ ਕਿਤੇ ਅੱਜ।
ਹਰਮਨ ਕਿਤੇ ਜਲੰਧਰ ਕੰਮ ਗਿਆ ਆ ਅਸੀਂ ਬਸ ਹੁਣ 10:30 ਹੋ ਗਏ ਆ ਹੁਣ ਅਸੀਂ ਤਿਆਰ ਹੋਣ ਲੱਗੇ
ਤੇ ਆਪਾਂ ਵੀ ਜਾਣਾ
ਲੰਗਰ ਕੰਮ ਗਿਆ ਹੋਵੇ ਹਰਮਨ ਵੀ।
ਕੰਮ? ਹਾਂ ਕੰਮ ਗਿਆ। ਤੇ ਹਾਂ
ਬਾਅਦ ਚ ਦੱਸਾਂਗੇ ਕਿਹੜੇ ਕੰਮ ਗਿਆ ਆ। ਆਉਣ ਵਾਲੇ ਬਲੌਗਾਂ 'ਚ ਦੱਸਾਂਗੇ ਕਿਹੜੇ ਕੰਮ ਗਿਆ
ਹਾਂ ਤੇ ਹੁਣ ਆਪਾਂ ਵੀ ਜਾਣਾ ਜਲੰਧਰ ਤੇ। ਚਲੋ ਮੈਂ ਕਰ ਦੋ ਮੇਰੀ ਫਿਰ ਸ਼ਰਟ ਪ੍ਰੈਸ। ਹੈ? ਸ਼ਰਟ ਪ੍ਰੈਸ ਕਰ ਦੋ ਫਿਰ ਚੱਲਦੇ ਹਾਂ। ਸਾਢੇ ਗਿਆਰਾਂ ਤੱਕ ਹੀ ਆ। ਹੈਂ?
ਬੜੀ ਬੈਟਰੀ ਡਾਊਨ ਹੋਈ ਆ ਤੇਰੀ।
ਯਾਰ ਨੀਂਦ ਆਈ ਜਾਂਦੀ ਹੈ ਮੈਨੂੰ।
ਸੌ ਜਾਇਆ ਕਰੋ ਟਾਈਮ ਨਾਲ ਰਾਤ ਨੂੰ। 12 ਤਾਂ ਵਜਾ ਦਿੰਦੀ ਆ ਤੂੰ ਇੱਕ।
ਹਮ, ਯਾਰ। ਮੈਂ ਹੋ ਗਈ ਤਿਆਰ? ਹੋ ਗਏ ਤਿਆਰ?
ਹਾਂ
ਦੇ ਪਏ ਆ ਉੱਥੇ। ਪਾਪਾ ਬਾਹਰ ਗੱਡੀ ਕੱਢਣ ਗਏ ਆ। ਮੈਂ ਤਿਆਰ ਹੋ ਗਈ ਆ। ਤੇ ਫਿਰ ਮੰਮਾ ਕਿੰਨਾ ਟਾਈਮ ਹੋਇਆ ਆ?
ਹੂੰ ਹੂੰ
ਮੰਮੀ ਹਮ, ਤੇ ਹੁਣ 11 ਵੱਜ ਗਏ ਆ। ਚੱਲਦੇ ਆ ਹੁਣ ਆਪਾਂ ਫਿਰ। ਚਲੀਏ ਫਿਰ।
ਮੰਮਾ
ਮੰਮਾ ਪਤਾ ਨਹੀਂ ਕਿੱਥੇ ਗਏ ਆ ਯਾਰ।
ਉਹ ਕੱਪੜੇ ਸੁੱਕਣੇ ਪਾਉਣ ਗਿਆ ਮੈਂ ਗੱਡੀ ਕੱਢਿਆ ਬਾਹਰ ਪਰਲੇ ਪਾਸੇ।
ਮੈਂ ਵੀ ਰੈਡੀ ਹਾਂ ਬਸ ਮੈਂ ਆਪਣਾ ਐਡਮਿਟ ਕਾਰਡ ਵੀ ਲੈ ਲਿਆ ਆ। ਐਡਮਿਟ ਕਾਰਡ। ਹੁਣ ਚੱਲਦੇ ਹਾਂ। ਚਲੋ।
ਆ ਗਿਆ ਮੰਮਾ ਵੀ।
ਮੰਮਾ ਆ ਗਏ ਆ ਤੇ ਚੱਲਦੇ ਹਾਂ। ਨਹੀਂ ਯਾਰ ਮਾਰ ਮੈਨੂੰ ਅੱਗੇ ਰਹਿਣ ਦਿੰਦੀ ਆ ਲੋੜ ਨਹੀਂ ਪੈਣੀ ਉਹਦੀ।
ਤੈਨੂੰ ਇਹ ਪੁੱਛਿਆ ਤੈਨੂੰ ਚਾਹੀਦਾ ਕਿ ਨਹੀਂ ਚਾਹੀਦਾ
ਅੱਜ ਨਾ ਇਹਨੂੰ ਲੱਗਦਾ ਪਿਆ ਡਰ ਆਵਾਜ਼ ਵੀ ਨਹੀਂ ਨਿਕਲਦੀ ਪਈ।
ਅੱਛਾ ਮੈਨੂੰ ਚਾਹੀਦਾ
ਸ਼ਕਲ ਤਾਂ ਦਿਖਾਣੇ ਇਹਦੀ ਕਿੱਦਾਂ ਦੀ ਆਈ ਹੈ। ਦਿਖਾਈ ਜਰਾ ਦਿਖਾਈ ਜਰਾ ਨਹੀਂ ਮੇਰੀ ਗੱਲ ਸੁਣ ਤੈਨੂੰ ਤੂੰ ਇਹਦੇ ਪੇਪਰ ਦੇ ਕੇ ਆਈ ਆ ਇੰਨੇ ਵਧੀਆ ਹੋਏ ਆ।
ਨਹੀਂ ਨਾ ਯਾਰ ਨਹੀਂ ਮੇਰਾ ਸਾਇੰਸ ਦਾ ਵਧੀਆ ਨਹੀਂ ਹੋਇਆ।
ਚਲ ਇੱਕ ਪੇਪਰ ਹੀ ਨਹੀਂ ਨਾ ਵਧੀਆ ਹੋਇਆ ਬਾਕੀ ਤਾਂ ਸਾਰੇ ਠੀਕ ਹੋਏ ਆ ਨਾ।
ਬਾਕੀ ਸਾਇੰਸ ਦਾ
ਤੇ ਬਸ ਠੀਕ ਆ ਫਿਰ ਜੇ ਇੱਕ ਪੇ- ਇੱਕ ਪੇਪਰ ਦੀ ਕਿਹੜੀ ਗੱਲ ਆ? ਅਗਲੀ ਵਾਰੀ ਸਾਇੰਸ ਦੀ ਜ਼ਿਆਦਾਤਰ ਤਿ- ਤਿਆਰੀ ਕਰ ਲਈ ਸਾਇੰਸ ਦੀ। ਹਾਂ ਚਲੋ ਠੀਕ।
ਮੈਥ ਦਾ ਬਹੁਤ ਵਧੀਆ ਸੀ।
ਚਲਾ ਮਾ ਆਏ ਫਿਰ ਅਸੀਂ ਜਰਾ ਹੈ। ਚਲੋ ਅੱਲਾ ਫੜ ਫੋਨ।
ਗੱਡੀ ਵਿੱਚ ਤੇ ਆਪਾਂ ਚੱਲੇ ਹਾਂ ਹੁਣ।
ਅੱਜ ਪੀਟੀਐਮ ਬੱਲੂ ਦੀ
ਨਾ ਤਾਈਆਂ ਤਾਂ ਵਿਚਾਰੀ ਦੀ ਆਵਾਜ਼ ਨਹੀਂ ਨਿਕਲਦੀ ਪਈ ਅੱਜ।
ਨਹੀਂ ਨਹੀਂ ਇਦਾਂ ਨਹੀਂ
ਨਹੀਂ ਨਿਕਲਦੀ ਪਈ ਬਹੁਤ ਹੌਲੀ ਬੋਲਣ ਡਈ ਆ।
ਯਾਰ ਮਤਲਬ ਨਾ ਸਿਰਫ ਮੈਨੂੰ ਸਾਇੰਸ ਤੋਂ ਡਰ ਲੱਗਦਾ ਪਿਆ
ਯਾਰ ਇੱਕ ਪੇਪਰ ਚੋਂ ਤੇਰੇ ਨੰਬਰ ਘੱਟ ਵੀ ਆ ਜਾਣਗੇ ਤਾਂ ਕੋਈ ਗੱਲ ਨਹੀਂ ਬਾਕੀਆਂ ਚੋਂ ਸਹੀ ਹੋਣੇ ਚਾਹੀਦੇ ਸਾਰਿਆਂ ਚੋਂ ਨਹੀਂ ਘੱਟ ਆਉਣੇ
ਕੋਈ ਗੱਲ ਨਹੀਂ ਫੇਰ ਕੀ ਹੋ ਗਿਆ
ਬਾਕੀ ਜੋ ਸਹੀ ਆ ਮੇਰੇ ਸਾਇੰਸ ਜਾਂ ਫਿਰ ਹਿੰਦੀ ਚੋਂ ਮੇਰੇ ਮਿਸਟੇਕ ਦੈਟਸ ਇਟ ਹਾਂ ਅੰਦਰ
ਚਾਹੀਦੇ। ਮੇਰੇ ਖਿਆਲ ਚ ਉਹਨਾਂ ਨੇ ਅੰਦਰ ਤਾਂ ਬਣਾਉਣ ਨਹੀਂ ਦੇਣਾ ਬਲੌਗ ਹਨਾ?
ਨਹੀਂ ਨਹੀਂ
ਨਹੀਂ ਬਣਾਉਣ ਦੇਣਾ ਉਹਨਾਂ ਨੇ ਵਲੌਗ ਯਾਰ।
ਬਣਾਉਂਦੀ ਪਈ ਆ ਨਾ ਉਹਨਾਂ ਨੂੰ।
ਬਣਾਉਂਦੀ ਤਾਂ ਪਈ ਮੈਂ ਤਾਂ
ਕੋਈ ਨਹੀਂ ਫਿਰ ਉਹ ਬਾਅਦ ਚੋਂ ਬਾਹਰ ਆ ਕੇ ਦੱਸ ਦਿਆਂਗੇ ਨਾ ਕੀ ਆ ਤੇਰਾ ਰਿਪੋਰਟ ਕਾਰਡ ਪਾ ਦਿਆਂਗੇ ਵਿੱਚ ਨਹੀਂ ਤਾਂ।
ਰਿਪੋਰਟ ਕਾਰਡ ਨਹੀਂ ਆਉਣਾ ਹੈਗਾ।
ਨਹੀਂ
ਪਹੁੰਚ ਗਏ ਹਾਂ ਤੇ ਹੁਣ ਬਾਅਦ ਚੋਂ ਆਪਾਂ ਬਣਾਵਾਂਗੇ।
ਅਸੀਂ ਤਾਂ ਦੇਣਾ ਸਭ
ਬਾਹਰੋਂ ਆ ਕੇ।
ਨਹੀਂ ਉੱਥੇ ਤਾਰ ਕੇ ਇਕੱਠੇ ਆਨੇ ਆ ਹਾਂ ਹਾਂ।
ਹੈ ਪਾਪਾ? ਅੰਦਰੋਂ ਆ ਕੇ ਬਣਾਉਂਦੇ ਆ ਹੁਣ ਆਪਾਂ ਅੰਦਰ ਤਾਂ ਅਲਾਉਡ ਨਹੀਂ ਬਣਾਉਣਾ।
ਆਹੋ ਦੇਖਦੇ ਆ ਅੰਦਰ ਜੇ ਬਣਦਾ ਹੋਇਆ ਬਣਾ ਲਾਂਗੇ।
ਪਾਰ ਕਰਦੀ ਸ਼ਾਮੇ ਜੀ ਕਰ ਦੇਣੀ ਸੀ ਇੱਥੇ
ਗੱਡੀ ਕਰਦੀ ਇੱਥੇ ਪਾਰਕ ਛਾਂ ਹੈ ਹੀ ਨਹੀਂਗੀ
ਘਰ ਤੋਂ ਉੱਥੇ ਪਾਰਕ ਗੱਡੀ
ਵੀ ਇਹ ਧੁੱਪੇ
ਉੱਤਰ
ਸ਼ਾਮੇ ਜੀ ਧੁੱਪੇ ਯਾਰ ਚਲੋ ਚੱਲਦੇ ਹਾਂ ਬਾਹਰ।
ਉਹ ਅੱਗੇ ਦੇਖਦਾ।
ਰਿਜ਼ਲਟ ਲੈ ਲਿਆ ਤੇ ਮੰਮਾ ਮੈਂ ਤਾਂ ਖੁਸ਼ ਹਾਂ। ਮੇਰੇ ਬਹੁਤ ਵਧੀਆ ਨੰਬਰ ਆ। ਬਾਹਰ ਆ ਗਿਆ ਰਿਜ਼ਲਟ ਲੈ ਲਿਆ ਤੇ ਮੰਮਾ।
ਬਹੁਤ ਵਧੀਆ ਨੰਬਰ ਆਇਆ।
ਹਾਂ ਇਹ ਵਧੀਆ ਨੰਬਰ ਆਇਆ ਬਸ ਮੇਰੇ ਸਾਇੰਸ ਚ ਘੱਟ ਆਏ ਆ ਬਸ ਮੇਰੇ ਸਾਇੰਸ ਚ ਘੱਟ ਆਇਆ ਮਤਲਬ 40 ਚੋਂ ਕਿੰਨੇ ਆਏ?
ਪਿਛਲੀ ਵਾਰ ਨਾਲੋਂ ਵਧੀਆ ਆਏ ਆ। ਅਗਲੀ ਵਾਰ ਹੋਰ ਵੀ ਵਧੀਆ ਆਣੇ ਚਾਹੀਦੇ ਆ।
31 ਆਏ ਆ, ਹਨਾ?
ਅਗਲੀ ਵਾਰ ਵਧੀਆ ਅ- ਅਗਲੀ ਵਾਰ ਹੋਰ ਵਧੀਆ ਆਣੇ ਚਾਹੀਦੇ ਆ ਨੰਬਰ।
ਹਮ, ਮੇਰੇ ਅਹ, ਸਭ ਤੋਂ ਵਧੀਆ ਨੰਬਰ ਆਇਆ ਐਸਐਸਟੀ ਤੋਂ ਮੈਥਸ ਚੋਂ ਹਨਾ ਮੰਮੀ?
ਹੂੰ
ਐਸਐਸਟੀ ਮੈਥਸ ਇੰਗਲਿਸ਼ ਚੋਂ ਬਹੁਤ ਵਧੀਆ ਨੰਬਰ ਆਇਆ ਬਾਕੀਆਂ ਤੋਂ ਐਵਰੇਜ ਹੀ ਮਤਲਬ ਉੱਦਾਂ ਵਧੀਆ ਆਇਆ ਹਨਾ? ਇਸ ਤੋਂ ਅਗਲੀ ਵਾਰ ਹੋਰ ਵਧੀਆ ਨੰਬਰ ਆਉਣਗੇ।
ਵਧੀਆ ਹੈ ਇਸ ਵਾਰ ਹੂੰ।
ਹਨਾ ਅੰਦਰ ਅਲਾਉਡ ਨਹੀਂ ਸੀ ਕੈਮਰਾ ਤੇ ਆਪਾਂ ਲਿਆ ਨਹੀਂ ਪਾਪਾ ਇੱਥੇ ਖੜੇ ਨੇ। ਪਾਪਾ! ਮੇਰੀ ਆਈਸਕ੍ਰੀਮ ਆਂਦੀ ਪਈ ਆ ਫੇਰ ਆਪਾਂ ਚੱਲਦੇ ਆ ਘਰੇ। ਤੇ ਅੱਜ ਭੂਈ ਨੇ ਵੀ ਆਣਾ ਆ। ਭੂਈ ਆ ਕੇ ਚੱਲ ਗਏ ਆ ਵੈਸੇ ਹਨਾ ਸਵੇਰੇ। ਹੁਣ ਫੇਰ ਆਣਾ ਭੂਈ ਨੇ ਇੱਕ ਵਾਰੀ।
ਹੂੰ ਬੜੇ ਗੰਦੇ ਸਟਾਈਲ ਨਾਲ ਆਈਸਕ੍ਰੀਮ ਖਾਧੀ ਅਸੀਂ ਅੱਜ।
ਤੇ ਸਹੀ ਕਿਹਾ। ਪੂਰੀ ਸਾਡੀ ਆਈਸਕ੍ਰੀਮ ਕਿਲਰ
ਆਈਸਕ੍ਰੀਮ ਸਾਡੀ ਸਾਰੀ ਖਿੱਲਰ ਗਈ।
ਹੋਰ ਕੀ?
ਗਰਮੀ ਕਰਕੇ ਨਾ ਮੈਲਟ ਹੋ ਗਈ ਉਹ ਉਹ ਥੱਲੇ ਕੋਨ ਟੁੱਟ ਗਈ ਚੋਕ ਗਈ ਸਾਰੀ।
ਹੋਰ ਪਾਪਾ ਹੁਣ ਆਪਾਂ ਪਹੁੰਚ ਚੁੱਕੇ ਆ।
ਪਾਪਾ ਨੇ ਕਿਹਾ ਖਾ ਲਓ ਆਪਣਾ ਨਹੀਂ ਖਾਣੀ।
ਪਾਪਾ ਕਿੱਥੇ ਖਾਂਦੇ ਯਾਰ?
ਪਾਪ- ਪਾਪਾ ਨੇ ਮਿਲਕ ਬਦਾਮ ਦਿੱਤਾ ਸੀ ਪਾਪਾ ਕਹਿੰਦਾ ਉਹਦਾ ਟੇਸਟ ਖਰਾਬ ਹੋ ਜਾਣਾ।
ਨਹੀਂ ਖਾ ਮੈਂ ਲੈਣਾ ਆ ਪਰ ਮੈਂ ਮਿਲ ਮਿਲਕ ਬਦਾਮ ਦਾ ਵੀ 30 ਰੁਪਏ 40 ਰੁਪਏ ਦਾ ਮਿਲਕ ਬਦਾਮ ਉਹਦਾ ਟੇਸਟ ਖਰਾਬ ਹੋ ਜਾਣਾ ਸੀਗਾ
ਇੱਕ ਨਹੀਂ ਦੇਖੀ ਇੱਧਰ ਪਾਪਾ ਨੇ ਮਿਲਕ ਬੰਮ ਮਿਲਕ ਬਦਾਮ ਪੀਤਾ।
ਬਾਵਾ
ਮਿਲਕ ਬੰਮ ਮਿਲਕ ਬੰਮ
ਮਿਲਕ ਬਦਾਮ ਪੀਤਾ ਮੈਂ ਆਈਸਕ੍ਰੀਮ ਖਾਧੀ ਇੱਧਰ ਦੋਨੇ ਹੋਏ।
ਅੱਛਾ ਇਦਾਂ ਮੇਰੀ ਗੱਲ ਸੁਣੋ ਹੁਣ।
ਹਾਂ।
ਇੱਥੇ ਤੁਹਾਨੂੰ ਲੱਗਾ ਲਾਉਣ ਤੁਸੀਂ ਜਾਓ।
ਹੂੰ ਸਾਡੀ ਆਈਸਕ੍ਰੀਮ ਇੱਥੇ ਕਰ ਦੇਣੀ ਅੱਜ।
ਕਿਉਂ?
ਯਾਰ ਗੱਡੀ ਦੀ ਬ੍ਰੇਕ ਨਹੀਂ ਲੱਗਦੀ ਹੈਗੀ ਬ੍ਰੇਕ ਬਹੁਤ ਘੱਟ ਆ ਮੈਂ ਮਾੜੀ ਜਿਹੀ ਠੀਕ ਕਰਾ ਕੇ ਲਿਆਵਾਂ।
ਸਹੀ ਨਹੀਂ ਹੈ
ਚਲੋ ਫਿਰ।
ਸਾਡੀ ਆਈਸਕ੍ਰੀਮ ਤਾਂ ਇੱਥੇ ਨਿਕਲ ਜਾਣੀ ਹੈ ਯਾਰ।
ਹਾਂ ਤੁਸੀਂ ਉਤਰੋ ਤੇ ਚਲੋ।
ਓ ਪਾਪਾ।
ਮੂੰਹ ਜੇ ਬਾੜ ਦਿਆ ਕਰ ਕੈਮਰੇ ਨੂੰ।
चलो अब चलते हैं गाइस। मेरा फोन आ मेरे फोन तो बजा चाहिए my God guys ਮੇਰੀ ਟੋਕਰ ਹੋ ਜਾਂਦੀ ਆਪਾਂ ਹੁਣੇ ਗੱਡੀ ਦੇ ਨਾਲ।
ਚੱਲ
ਟੋਕਰ ਹੋ ਜਾਣੀ ਸੀਗੀ ਹੁਣੇ। ਓਏ।
ਬੰਦ ਕਰ ਦੀ
ਚਲ ਬਾਏ ਪਾਪਾ। ਏ
ਨਾ ਬਸ। ਆ ਗਏ ਪੁੱਤ ਆ ਗਏ। ਕਰਾਇਆ ਬ੍ਰੇਕ ਠੀਕ।
ਕਿੰਨੀ ਗਰਮੀ ਬਾਹਰ ਪਾਪਾ।
ਗਰਮੀ ਬਹੁਤ ਆ ਯਾਰ।
ਤੇ ਦਾਦੀ ਆ ਰਹੇ ਦਾਦੀ। ਕਿੱਦਾਂ?
ਠੀਕ ਹੈ ਬੱਚੇ
ਹਰਮਨ ਵੀ ਆ ਗਿਆ ਆ ਤੇ ਮੰਮਾ ਰਸੋਈ 'ਚ ਨੇ। ਤੇ ਹੁਣ ਪਾਪਾ ਫਿਰ ਜਾਣਾ ਦੁਕਾਨੇ?
ਆ ਜਾਂਦੇ ਆ ਓਹੋ
ਕਿੱਦਾਂ ਮੰਮੀ?
ਹਾਂ ਗਰਮੀ ਸ਼ਰਮੀ ਗਰਮੀ।
ਕਿੱਦਾਂ? ਮੈਂ ਵੀ ਪੁੱਛ ਲੈਂਦੀ ਹਾਂ ਹੁਣ ਆਪਾਂ ਖਾ ਲਈਏ ਬੇਲਪੂਰੀ ਮੈਂ ਖਾਣੀ ਮਤਲਬ ਮੈਂ ਨਾ ਖਾਣੀ ਯਾਰ।
ਚਲ ਦੇਖ ਖਾ ਕੇ ਵੇਲ ਫਿਰ
ਨੰਬਰ ਆ ਗਏ ਵਧੀਆ।
ਇਹ ਬੜੀ ਕਿਊਟ ਆ।
ਹੈ ਨੰਬਰ ਆ ਗਏ ਵਧੀਆ।
ਹੈ?
ਤੇ ਹੁਣ ਆਂਦੇ ਭੁੱਖ ਲੱਗ ਗਈ ਆ ਬੇਲਪੁਰੀ ਖਾਣ ਨੂੰ।
ਆ ਮੰਮੀ ਦਾ ਮੂੰਹ।
ਠੀਕ ਆ ਨਾ?
ਹੋਰ ਕੀ
ਸਵੇਰੇ ਜਾਣ ਲੱਗੇ ਬੱਸ ਹੋਈ ਪਈ ਸੀ।
ਕੁਛ ਨਹੀਂ ਖਾ ਗਈ ਮੈਂ ਸਵੇਰੇ।
ਹਾਂ ਚੱਲ ਬਲੌਗ ਬੰਦ ਕਰਕੇ ਖਾਣਾ।
ਹਾਂ। ਹੁਣ ਆਈ ਆ ਭੂਈ ਭੂਈ।
ਇੰਸਟਾ ਤੋਂ ਹੂੰ ਇੱਥੇ ਮਹਿੰਗੇ ਆ ਆਪਣੇ।
ਹੈਲੋ ਭੂਈ।
ਹਾਂਜੀ।
ਨਹੀਂ ਇੰਸਟਾ ਤੋਂ ਕਿੰਨੇ ਦਾ ਆਇਆ?
ਕਿੱਦਾਂ
ਉਤੋਂ 655 ਰੁਪਏ ਦਾ 655 ਰੁਪਏ ਦਾ
ਤੇ ਆ ਹਰਮਨ ਓਏ ਹਰਮਨ ਕਿੱਦਾਂ
ਕੰਡੀਸ਼ਨਰ ਵੀ ਹੈ
ਵਿੱਚ ਕੰਡੀਸ਼ਨਰ
ਹੁਣੇ ਮੈਂ ਲੜਨ ਦਿਆ ਮੈਨੂੰ ਚਾਹੀਦਾ ਕੁਛ ਨਾ ਕੁਛ ਇਹਦੇ ਵਿੱਚੋਂ ਕੀ ਲੈਣਾ ਹਰਮਨ?
ਕੰਡੀਸ਼ਨਰ ਵੀ ਕੰਡੀਸ਼ਨਰ ਵੀ ਮੈਂ ਕਰ
ਉਹਨੇ ਜਾ ਜਾ
ਹਰਮਨ ਕੀ ਲੈਣਾ? ਚਾਕਲੇਟ ਦਊਂਗੀ ਚਾਕਲੇਟ। ਨਹੀਂ ਯਾਰ ਮੈਂ ਮਾਰਸ਼ਮੈਲੋ ਨਹੀਂ ਦੇਣਾ। ਮੰਮੀ ਚਾਕਲੇਟ ਆ ਚਾਕਲੇਟ ਲੈ ਲਾ।
ਲੈਣਾ ਕੀ ਆ? ਲੈ ਦੇ ਦੇ ਉਹ ਆ ਗਈ ਆ
ਚਾਕਲੇਟ ਆ।
ਚਾਕਲੇਟ ਉਹ ਦੂਜੀਆਂ ਨੂੰ ਹੱਥ ਲਾਇਆ ਸਾਰੀਆਂ ਪਿਘਲੀਆਂ ਪਈਆਂ ਮੈਂ ਕਿਹਾ ਤਾਂ ਪਹਿਲਾਂ ਹੀ ਪਿਘਲੀਆਂ ਪਈਆਂ।
ਠੀਕ
ਫਿਰ ਇਹਨੂੰ ਲਾਇਆ ਤਾਂ ਇਹਨੂੰ ਫ੍ਰਿਜ ਦੇ ਵਿੱਚ।
ਚਾਕਲੇਟ ਦੇ ਦੇ ਦਿੱਤੀ ਮੈਂ ਲਾਇਆ ਜਾ ਫ੍ਰਿਜ 'ਚ ਜਾ।
ਸਹੀ ਆ
ਹਾਂ ਨਹੀਂ ਤਾਂ
ਨਹੀਂ ਆ ਦੇ ਦੇ ਇੱਕ।
ਇਹ ਵਾਲੀਆਂ ਸਹੀ ਆ ਦੂਜੀਆਂ ਪਿਘਲੀਆਂ ਪਈਆਂ
ਨਹੀਂ ਮੈਂ ਨਹੀਂ ਦੇਣਾ ਮੈਨੂੰ ਪਸੰਦ ਆ। ਨਹੀਂ ਆਹ ਨਹੀਂ। ਆਹ ਆ ਚਾਕਲੇਟ ਲੈ ਲਾ ਆ ਚਾਕਲੇਟ ਲੈ ਲਾ ਨਹੀਂ ਲੈ ਲਾ ਮੈਂ ਦਿੰਦੀ ਪਈ ਤੇ ਲੈ ਲਾ ਹੁਣ ਯਾਰ।
ਮੈਂ ਲੈਣਾ ਨਹੀਂ ਭਰਾਵਾ ਮਜ਼ਾਕ ਉਹ ਮੈਂ ਨਹੀਂ ਲੈਣਾ ਮਜ਼ਾਕ ਕਰਨ ਡਿਆ
ਉਹ ਤੈਨੂੰ ਪਿਆਰ ਨਾਲ ਦਿੰਦੀ ਪਈ ਇਹ ਨਾ ਹੋਵੇ
ਜਾਂ ਫਰਿੱਜ ਰੱਖ ਦੇ।
ਠੀਕ ਆ ਬਾਅਦ ਚ ਮਿਲਣੀ ਨਾ ਮਿਲਣੀ ਉਹ ਆਪਣੇ ਤੇ ਡਿਪੈਂਡ ਆ ਫਿਰ।
ਹੋ ਗਿਆ ਬੋਲ ਮਿੱਟੀ ਨਿਕਲੀ।
ਹਲਾ ਹਲਾ ਲੈ ਤਾਂ ਅੱਧਾ ਮਾਰਸ਼ਮੈਲੋ ਲੈ ਲਿਆ ਹੁਣ ਮੈਨੂੰ ਕਹਿੰਦਾ ਹੋਰ ਦੇ।
ਓ ਕੀ ਕਰਦਾ ਮੈਂ ਨਹੀਂ ਲਿਆ ਤੂੰ।
ਹੋਰ ਮੈਂ ਕਹਿੰਦਾ ਮੈਨੂੰ ਕਹਿੰਦਾ ਹੋਰ ਦੇ।
ਅੱਧਾ ਕੁ ਤਾਂ ਦਿੱਤਾ ਨਹੀਂ ਇੰਨਾ ਕੁ ਦਿੱਤਾ ਉਹਨੂੰ ਵਿਚਾਰੇ ਨੂੰ ਤੋੜ ਕੇ ਇਹ ਸੁਣ ਆਪਣਾ ਵੱਡਾ ਦੇਣ ਨਹੀਂ ਆ
ਤਾਂ ਹੁਣ ਫੇਰ ਦਿੰਦੀ ਪਈ ਤੇ ਲੈਂਦਾ ਨਹੀਂ ਪਿਆ। ਕਹਿੰਦਾ ਲੈਣਾ ਲੈ ਫੜਾ ਮੈਂ ਲੈ ਲਾ।
ਇਹ ਗੱਲ ਸੁਣ ਇਹ ਗੱਲ ਸੁਣ ਭੂਈ ਦੀ ਕਮੇਟੀ
ਦਿੱਤਾ ਗਾਇਸ ਮੈਂ ਅੱਧਾ ਦਿੱਤਾ ਹੈ।
ਹਾਂ ਹਾਂ ਮੈਂ ਨਾ
ਭੂਈ ਦੀ ਕਮੇਟੀ ਮੰਮੀ ਭੂਈ ਦੀ ਕਮੇਟੀ ਨਿਕਲੀ ਗੱਲ ਤਾਂ ਸੁਣ।
ਖਾ ਮੂੰਹ ਤੇ ਪਾ ਹਾਂ।
ਕਮੇਟੀ ਨਿਕਲੀ ਇਹਦੀ 12000 ਦੀ ਦੇਖੋ ਜੀ ਇਹਨੇ ਨਾ ਸਾਰਿਆਂ ਦੀਆਂ ਟਿਕਟਾਂ ਲਾਣੀਆਂ ਵਾ।
ਦੱਸੋ ਨਾ ਕਿਤੇ ਲੈਣ ਟਿਕਟਾਂ।
ਅਸੀਂ ਘੁੰਮਣ ਫਿਰਨ ਜਾਣਾ ਉੱਥੇ ਨਾ ਇਹ- ਇਹਨੇ ਟਿਕਟ ਲਾਣੀ ਫਿਰ ਇਹਨੇ ਗੱਡੀਆਂ 'ਚ ਤੇਲ ਵੀ ਪਾਉਣਾ। ਹਜ਼ਾਰ ਹਜ਼ਾਰ ਰੁਪਏ।
ਹਾਂ।
ਹੋ ਗਿਆ ਹੋ ਗਿਆ ਨਾ
ਹੋਰ
ਹੋਰ।
ਸ਼ਿਮਲੇ ਜਾਣ ਤੋਂ ਪਹਿਲਾਂ ਕਿਉਂ ਨਹੀਂ ਨਿਕਲੀ? ਤੈਨੂੰ ਮਾਈ ਨਹੀਂ ਸੀਗੀ।
ਜੇ ਉਹ ਨਿਕਲ ਆਂਦੀ ਜੇ ਉਹ ਨਿਕਲ ਆਂਦੀ ਫੇਰ ਤਾਂ ਸਾਰਿਆਂ ਨੇ ਇੱਕੋ ਜਿਹੀ ਘੁੰਮ ਆਉਣਾ ਸੀਗਾ।
ਪਿਛਲੇ ਸਾਲ ਸ਼ਿਮਲੇ ਗਏ ਸੀ ਨਾ ਆਪਾਂ। ਮੈਂ ਕਿਹਾ ਲੁੱਟ ਲੋ ਕੁੜੀ। ਕਹਿੰਦੀ ਤੈਨੂੰ ਕਹਿੰਦਾ
ਰੋਟੀ ਵੀ ਲੈਣੀ ਆਪਾਂ।
ਵੱਡਾ ਭਰਾ ਕਹਿੰਦਾ ਟਿਕਟਾਂ ਦਾ ਤੇ ਛੋਟਾ ਕਹਿੰਦਾ ਜੋ ਆਂਦਾ ਉਹ ਖਾਣ ਦੇ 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 ਲਿਆਵੇ ਕਹਿੰਦਾ ਖਵਾ ਦੇ
ਜੇ ਕਹਿੰਦੀ ਮੈਂ ਕਿਹਾ ਮੇਰੀ ਕਮੇਟੀ ਨਿਕਲੀ ਕਹਿੰਦਾ ਲੈ ਖਵਾ ਫੇਰ। ਮੈਂ ਕਿਹਾ ਵੱਡਾ ਭਰਾ ਨੇ ਟਿਕਟਾਂ ਦਾ ਹਿਸਾਬ ਲਾ ਕੇ ਬੈਠਾ ਕਹਿੰਦਾ ਹਜ਼ਾਰ ਹਜ਼ਾਰ ਦਾ ਤੇਲ ਵੀ ਪਾਉਂਗੀ। ਸਭ ਲੁੱਟਣ ਤੇ ਹੀ ਆ ਦੇਣ ਦੇ ਦੇਣਾ ਹੈ ਨਹੀਂ ਮੈਂ ਪਹਿਲਾਂ ਮੈਂ ਕਿਹਾ ਲੁੱਟ ਲੋ ਕੁੜੀ।
ਹੋਰ ਕੀ?
ਆਹ ਦੇਖੋ ਜੀ ਸਾਡੇ ਸਿਆਣੇ ਨਿਆਣੇ ਚਾਕਲੇਟ ਦਾ ਹਾਲ ਦੇਖੋ ਕੀ ਕੀਤਾ ਆ।
ਆਏ ਹਾਏ।
ਪੰਜਾਬੀ ਚ ਕਹੀਏ ਤਾਂ ਗੂੰ ਕੱਢਿਆ ਪਿਆ ਆ। ਆਹ ਦੇਖੋ ਜੀ ਵੱਡਾ ਵਲੋਗਰ ਸਾਡਾ। ਦੇਖੋ।
ਭਰਾਵਾ ਦੀ ਮੈਲਟ ਲਿਆ ਕੇ ਦਿੱਤੀ ਕੀ ਕਰਦੇ ਹੋਣੇ?
ਮੈਂ ਮੈਂ ਮੈਲਟ ਨਹੀਂ ਲਿਆ ਕੇ ਦਿੱਤੀ। ਖਾਣ ਦਾ ਤਰੀਕਾ ਦੇਖੋ ਦੋਨਾਂ ਦਾ ਭੈਣ ਭਰਾਵਾਂ ਦਾ। ਆਹ ਦੇਖੋ ਕਿੱਦਾਂ ਲੱਗੇ ਲਿਫਾਫੇ ਚੱਟ ਚੱਟ ਕੇ ਖਾਣ।
ਭਰਾਵਾ ਸਵਾਦ ਆਂਦੀ ਆ।
ਅੱਜ ਆ ਗਈ ਕੁੜੀ ਪਹਿਲਾਂ ਸਵੇਰੇ ਆ ਗਈ ਇਹ ਇਹਨੇ ਆ ਕੇ ਸਾਨੂੰ ਲੇਟ ਕਰ ਦਿੱਤਾ। ਉੱਥੇ ਲੇਟ ਗਏ ਕਿੱਥੇ ਭਲਾ? ਇਹਦੇ ਇਹਦੇ ਏਟੀਐਮ ਤੇ ਲੇਟ ਗਏ।
ਪੀਟੀਐਮ ਤੇ ਪੀਟੀਐਮ ਤੇ
ਠੀਕ ਹੈ।
ਹੁਣ
ਉੱਥੇ ਹੀ ਲੇਟ ਗਏ ਆ ਬਸ ਇਹ ਨਹੀਂ ਪਤਾ ਕਿੱਥੇ ਲੇਟ ਗਏ ਆ।
ਨਹੀਂ ਹੁਣ ਤੂੰ ਫੇਰ ਆ ਗਈ। ਹੁਣ ਫੇਰ ਅਸੀਂ ਰੋਟੀ ਨੂੰ ਲੇਟ ਹੋ ਗਏ। ਹੁਣ ਅਸੀਂ ਰੋਟੀ ਬਾਹਰ ਹੁਣ ਅਸੀਂ ਰੋਟੀ ਬਾਹਰੋਂ ਲੈ ਕੇ ਆਏ ਜੀ ਇਹਨਾਂ ਲਈ ਲੈ ਕੇ ਆਏ ਬਟਰ ਨਾਨ।
ਥੋੜੀ ਲੱਗੀ ਆ
ਆਹ ਦੋਨੇ ਜਣੇ ਜਿਹੜੇ ਆ ਇਹਨਾਂ ਕੋਲ ਰੋਟੀਆਂ ਲੰਘਦੀਆਂ ਨਹੀਂ ਗੀਆਂ। ਇੱਕ ਆਹ ਸਾਡੀ ਕੁੜੀ ਆ ਇਹ ਵੀ ਅੱਜ ਨਖਰੇ ਕਰਨ ਲੱਗ ਪਈ ਕਹਿੰਦੀ ਬਟਰ ਨਾਨ ਖਾਣਾ।
ਆਹ ਮਨਪ੍ਰੀਤ ਤੇ ਸਾਡੀ ਮਾਤਾ ਤੇ ਮੈਂ ਅਸੀਂ ਖਾਣ ਲੱਗੇ ਰੋਟੀ ਦਾਲ ਦੇ ਨਾਲ ਸੁੱਕੀਆਂ ਰੋਟੀਆਂ ਦੇਖੋ ਰੋਟੀ ਦਾ ਕੀ ਬਣਾ ਕੇ ਖਾਂਦੇ ਆ ਦੇਖੋ।
ਸੁੱਕੀ ਰੋਟੀ ਆ ਰੋਟੀ ਦਾ ਕੀ ਬਣਾਇਆ ਪਿਆ ਕੱਟੀ
ਜਦੋਂ ਰੋਟੀ ਨੂੰ ਇਦਾਂ ਕਰ ਲਈਦਾ ਨਾ ਇਹ ਐ ਕਰਕੇ ਫਿਰ ਉਹ ਗਰਮ ਰਹਿੰਦੀ ਆ ਐਨ ਪੋਲੀ ਪੋਲੀ ਰਹਿੰਦੀ ਆ ਨਾਲ ਪਿਆਜ਼।
ਪਨੀਰ ਹੀ ਖਾਈ
ਇੱਧਰ ਵੀ ਦੇਖ ਲਓ ਮੈਂ ਪਨੀਰ ਵੀ ਖਾਂਦਾ ਹੁੰਦਾ ਮੈਂ ਕਿਹਾ।
ਹਾਂ। ਤੂੰ ਪਨੀਰ ਤੂੰ ਪਨੀਰ ਦਾ ਤਾਂ ਕੀੜਾ ਆ।
ਗਾਇਸ ਬਾਈਟ ਲੈ ਲਓ ਇੱਕ।
ਏਦਾਂ ਹੀ ਆ
ਹਾਂ ਦੇ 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 ਬਾਈਟ।
ਮੈਨੂੰ ਪਿਆਜ਼ ਦੇਵੋ ਨਾ।
ਚਲੋ ਠੀਕ ਆ ਜੀ ਮਿਲਦੇ ਆ ਰੋਟੀ ਰਾਣੀ ਖਾ ਕੇ। ਅੱਜ ਘਰ ਦੀ ਛੁੱਟੀ ਕੀਤੀ ਰੋਟੀ ਦੀ ਹਨਾ ਚਲੋ ਚਲੋ ਕੋਈ ਗੱਲ ਨਹੀਂ ਲੇਟ ਹੋ ਗਏ ਨਾ ਬਹੁਤ।
ਅਜੀ ਨਹੀਂ ਕੀਤਾ ਰੋਟੀ ਬਣਾ
ਆ ਜਦੋਂ ਇਹ ਆ ਜਾਂਦੀ ਫੇਰ ਸਾਰਾ ਕੰਮ ਸਾਡਾ ਉੱਪਰ ਥੱਲੇ ਹੋ ਜਾਂਦਾ ਨਾ। ਇਹ ਇੰਨਾ ਕੁ ਤੰਗ ਕਰਦੀ ਨੇ ਸਾਨੂੰ ਆ ਕੇ। ਸਾਡੀ ਸਾਰੀ ਸਿਸ- ਆਹ ਨਾਲੇ ਇਹਦੀ ਆਹ ਇਹਦੀ ਕਮੇਟੀ ਨਿਕਲੀ ਆ ਦੱਸਦਾ ਬਲੌਗ ਜੀ।
ਇਹਦੀ ਕਮੇਟੀ ਨਿਕਲੀ ਆ। ਮੈਂ ਦੱਸਿਆ ਪਹਿਲਾਂ ਵਲੌਗ 'ਚ। ਮੈਂ ਕਿਹਾ ਐਤਕੀ ਟਿਕਟਾਂ ਇਹਨੇ ਕਰਨੀਆਂ ਆਪਾਂ ਜਾਣਾ ਘੁੰਮਣ ਫਿਰ
ਪਤਾ ਕੀ ਚੱਕਰ ਸੀ? ਮੈਂ ਲਿਆਂਦੀ ਸਾਰੇ ਵਾਸਤੇ ਰੋਟੀ ਸੀ ਇਹਨਾਂ ਦੋਨਾਂ ਵਾਸਤੇ ਬਟਰ ਨਾਨ ਲਿਆਂਦੇ ਸੀ। ਇਹਨੂੰ ਬਟਰ ਨਾਨ ਤਾਂ ਹੀ ਦਿੱਤਾ ਵੀ ਇਹਦੀ ਕਮੇਟੀ ਨਿਕਲੀ ਹੈ ਟਿਕਟਾਂ ਸਾਡੀ ਇਹ ਖਰਚੂਗੀ।
ਅਸੀਂ ਘੁੰਮਣ ਜਾਵਾਂਗੇ ਦੱਸਣਾ ਨਹੀਂ ਕਿੱਥੇ
ਘੁੰਮਣ ਜਾਣਾ ਸੀ ਤੇ ਟਿਕਟਾਂ ਇਹਨੇ ਖਰਚਣੇ ਸਾਰੀਆਂ।
ਦੱਸਣਾ ਨਹੀਂ ਅਸੀਂ ਕਿੱਥੇ ਜਾਣਾ ਆ।
ਕਮੇਟੀ ਨਿਕਲੀ 12000 ਦੀ ਤੇ ਬੰਦੇ ਆ ਗਏ 8-9 ਜਣੇ ਹਿੱਸਾ ਪਾਉਣ।
ਖਰਚਾ 15000 ਦਾ 3000 ਪੱਲੇ ਹੋਰ।
12000 ਦੀ ਕਮੇਟੀ ਨਿਕਲੀ ਆ ਤੇ ਖਰਚਾ 15 16000 ਤੱਕ ਕੀ?
ਮੱਖਣ ਹੈ ਨੀਗਾ ਮੱਖਣ ਹੈ ਨੀਗਾ।
ਚਲੋ ਠੀਕ ਆ ਜੀ ਮਿਲਦੇ ਆ ਤੁਹਾਨੂੰ ਹੁਣ ਰੋਟੀ ਖਾ ਕੇ।
ਮੰਮਾ ਚਾਹ ਪੀਣ ਲੱਗੇ ਹੋ?
ਲਓ ਜੀ ਚਾਹ ਦੇਖੋ ਸਾਡੀ
ਸਾਡੀ ਚਾਹ ਬਣ ਚੁੱਕੀ ਆ ਤੇ ਪਾਪਾ ਗਏ ਹੋਏ ਨੇ ਕਿਤੇ ਅ, ਦੁਕਾਨੇ ਗਏ ਨੇ ਐਕਚੁਅਲੀ ਪਾਪਾ।
ਚਾਹ
ਦਾਦੀ ਅੰਦਰ ਨੇ ਚਾਵਲ ਬਣਾਉਂਦੇ ਪਏ ਨੇ ਮੈਂ ਚਾਵਲ ਖਾਣੇ ਸੀਗੇ। ਤੇ ਆਹ ਦੇਖੋ। ਇਹ ਬੰਦਾ ਸਾਡਾ ਸੁੱਤਾ ਹੀ ਰਹਿੰਦਾ ਆ।
ਟਾਈਮ ਦੇਖੋ ਨਾ ਸ਼ਾਮ ਦੇ ਕਿੰਨੇ ਹੋ ਗਏ ਆ।
ਸ਼ਾਮ ਹੋ ਗਈ ਹੈ ਤੇ ਇਹ ਬੰਦਾ ਸਾਰਾ ਦਿਨ ਸੁੱਤਾ ਹੀ ਰਹਿੰਦਾ ਆ ਇਹ ਬੰਦੇ ਨੇ ਸੁੱਤਾ ਰਹਿਣਾ ਬਸ।
ਸਾਢੇ ਪੰਜ ਹੋ ਗਏ ਆ ਸਾਢੇ ਪੰਜ ਹੋ ਗਏ
ਹੋਰ?
ਸਾਢੇ ਪੰਜ ਹੋ ਗਏ ਸ਼ਾਮ ਦੇ
ਦਿਖਾਓ ਤਾਂ ਕਿੰਨਾ ਟਾਈਮ ਹੋਇਆ। ਪੰਜ ਪੂਰੇ ਹੋ ਗਏ ਨੇ। ਹਾਂਜੀ?
ਸਾਢੇ ਪੰਜ ਹੋ ਗਏ ਆ।
ਹੋਰ ਪੂਰੇ। ਤੇ ਇਹ ਦੋਨੇ ਪੀਣ ਲੱਗੇ ਚਾਹ ਮੈਂ ਨਹੀਂ ਪੀਣੀ ਚਾਹ ਮੈਂ ਖਾਊਂਗੀ। ਮੰਮਾ ਮੈਂ ਕਿਹਾ ਮੈਂ ਖਾਊਂਗੀ ਮੇਰੀ ਫੇਵਰੇਟ ਸਬਜ਼ੀ ਦੇ ਨਾਲ ਚਾਵਲ।
ਅਸੀਂ ਰਾਤੀ ਬਣਾਏ ਸੀ ਨਾ ਬੈਂਗਣ। ਇਹ ਕਹਿੰਦੀ ਮੈਂ ਤਾਂ ਬੈਂਗਣਾਂ ਦੇ ਨਾਲ ਚਾਵਲ ਹੀ ਖਾਣੇ ਆ
ਚਾਵਲ ਖਾਣੇ ਆ ਤਦ ਚਾਵਲ ਬਣਾਉਣ ਲੱਗੇ ਆ। ਮੇਰੇ ਬਣ ਗਏ ਆ। ਤੇ ਭੂਈ ਚੱਲ ਗਏ ਭੂਈ ਨੇ ਅਗਲੇ ਫੇ ਆਣਾ ਆ।
ਜਿਹਨੇ ਚਾਹ ਪੀਣੀ ਆ ਉਹ ਸਾਡੇ ਘਰ ਆ ਸਕਦਾ ਆ।
ਭੂਈ ਨੇ ਹਲੇ ਫੇ ਆਣਾ ਆ ਨਾ?
ਚਾਹ ਦੇਖੋ।
ਹਾਂ ਦਿਖਾਤੀ ਮੈਂ
ਉਹ ਚਾਹ ਪੀ ਲਿਆਓ ਪਹਿਲਾਂ
ਮੈਂ ਤਾਂ ਕਹਿੰਦੀ ਮੰਮਾ।
ਚਲੋ ਮਿਲਦੇ ਆ ਫਿਰ ਦੇਖਦੇ ਆ ਸ਼ਾਮੀ ਕੀ ਬਣਾਉਂਦੇ ਹਾਂ ਹੂੰ ਮਿਰਚਾਂ ਮਿਰਚਾਂ
ਮੈਂ ਕਹਿੰਦਾ ਨੂੰ ਭੂਈ ਨੇ ਆਣਾ ਨਾ ਮੈਂ ਕਿਹਾ। ਚਲੋ।
ਆ
ਤਾਵਿਆ।
ਹਾਂਜੀ ਇਦਾਂ ਹੀ ਕਰੀ ਜਾਂਦੇ ਕੰਮ। ਬਾਹਰ ਵੀ ਦੇਖ ਲਓ ਜਾ ਕੇ ਮੌਸਮ।
ਬੱਤੀ ਚੱਲ ਗਈ ਆ ਪਤਾ ਲੱਗ ਗਿਆ ਹਨੇਰੀ ਮੰਮੀ ਦੇਖ ਕੇ ਆਏ ਆ
ਹਨੇਰੀ ਬਹੁਤ ਚੱਲਣ ਡਈ ਆ ਬਾਹਰ। ਮੈਂ ਫੇਰ ਹੁਣ ਆਇਆ ਇਹ ਤਾਈਓ ਆਇਆ ਦਾ ਸਮਾਨ ਦੇਖੋ ਲੈ ਕੇ ਆਇਆ ਸੀਗਾ ਤੇ ਇਹ ਲੱਗ ਪਈ ਆ। ਲੇਸ ਖਾਣ। ਤੇ ਉਹ ਲੈ ਉਹਨੇ ਵੀ ਚੱਕ ਲਏ ਆ।
ਅਸੀਂ ਵਿਹਲੇ ਆ
ਤੁਸੀਂ ਵੇਲਿਆਂ ਨੇ ਰਹਿਣਾ ਸਾਰੀ ਜ਼ਿੰਦਗੀ ਹੀ ਵੇਲੇ।
ਵਿਹਲੇ।
ਅਸੀਂ ਵਿਹਲੇ ਆ ਅਸੀਂ ਲੇਸ ਖਾਂਦੇ ਆ ਬੱਲੂ ਦੇ ਕਹੇ
ਤਾਈਓ ਕਹਿੰਦੇ ਨਾ ਤੁਸੀਂ ਜੇ- ਅਹ ਵਿਹਲਿਆਂ ਨੇ ਰਹਿਣਾ ਸਾਰੀ ਜ਼ਿੰਦਗੀ ਵਿਹਲੇ। ਤੇਰੀ ਮੰਮੀ ਨੇ ਗਾਣਾ ਹੀ ਗਾ ਦਿੱਤਾ। ਆ ਚਲੋ ਹੁਣ ਰੋਟੀ ਰਾਟੀ ਦਾ ਕੀ?
ਪਹਿਲਾਂ ਸੌਂ ਲਿਆ ਪਹਿਲਾਂ ਘੁੰਮ ਲਿਆ ਸੌਂ ਲਿਆ ਰੋਟੀ ਖਾ ਕੇ ਫੇਰ ਸੌਂ ਲਿਆ। ਹੁਣ ਉਹ ਉੱਠ ਕੇ ਨਾਤੇ ਆ ਨਹਾ ਕੇ ਹੁਣ ਫੇਰ ਸੌਂ ਜਾਣਾ ਰੋਟੀ ਖਾ ਕੇ
ਹੋਰ ਹੋਰ ਹਾਂਜੀ ਮਾਤਾ ਜੀ ਕਿੱਦਾਂ? ਰੋਟੀ ਰਾਟੀ ਦਾ ਕੀ ਪ੍ਰੋਗਰਾਮ ਫੇ?
ਮੈਂ ਲੱਗੇ ਆ ਹੁਣ
ਕੀ ਬਣਾਉਣ ਲੱਗੇ ਆ?
ਉਹੀ ਬੇਸਣ ਪਿਆਜ਼ ਬੇਸਣ
ਆਪਣਾ ਜਦੋਂ ਜਦੋਂ ਕੋਈ ਰੋਟੀ ਖਾਣ ਨੂੰ ਮਨ ਨਾ ਨਾ ਕਰੇ।
ਮੈਂ ਦੱਸਦੀ ਆ ਪਿਛਲੀ ਵਾਰ ਜਦੋਂ ਆਪਾਂ ਪੂੜੇ ਬਣਾਏ ਸੀ ਉਦੋਂ ਚਲੋ ਠੰਡੇ ਹੋ ਗਏ ਏਸੀ ਦੀ ਹਵਾ ਨਾਲ ਇੱਥੇ ਬਣੇ ਉਹ ਸੁੱਕ ਜਿੱਦਾਂ ਹਾਰਡ ਹੋ ਗਏ। ਮਜ਼ਾ ਨਹੀਂ ਆਇਆ ਖਾਣ ਦਾ ਹੁਣ ਗਰਮ ਗਰਮ ਖਾਵਾਂਗੇ।
ਚਲੋ ਠੀਕ ਆ ਜੀ ਬਣਾਓ। ਤੇ ਬਾਹਰ ਮੌਸਮ ਵਧੀਆ ਗਰਮੀ ਤੋਂ ਮਿਲੀ ਆ ਰਾਹਤ। ਚਲੋ ਹੁਣ ਮਿਲਦੇ ਆ ਥੋੜੀ ਦੇਰ ਤੱਕ।
ਆਏ ਹਾਏ ਹਾਂ।
ਪੂੜੇ ਬਣਾਵਾਂਗੇ। ਤੂੰ ਕੀ ਕੀਤਾ ਓਏ?
ਮੈਂ ਇਦਾਂ ਦਾ ਕਰਕੇ ਗਰਮ ਹੋ ਗਿਆ।
ਅੱਛਾ। ਗਰਮ ਹੋ ਜਾਂਦਾ? ਉਹਦੇ ਡੇਲੇ ਬਾਹਰ ਆ ਗਏ ਆ। ਕਰੀ ਕਰੀ ਕਿੱਦਾਂ ਡੇਲੇ ਬਾਹਰ ਆਏ ਤੇਰੇ?
ਹੈਗੀ ਵੀ ਹੈ ਹੈਗੀ ਵੀ ਹੈ ਹੈਗੀ ਵੀ ਹੈ
ਹੈ ਕੀ?
ਨਹੀਂ ਨਹੀਂ ਮੇਰੀ ਬੱਤੀ ਗੋਲ ਮਰ ਗਈ ਮੈਂ।
ਆ ਦੇਖੋ ਆ ਦੇਖੋ।
ਓ
ਓ ਗਰਮ। ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਖਾਣੇ ਤੇ।
ਪਾਪਾ
ਕੀ?
ਅਸੀਂ ਤਾਂ ਇਹਨਾਂ ਨੂੰ ਬਹੁਤ ਵਾਰੀ ਬਲੌਗ 'ਚ ਦਿਖਾ ਚੁੱਕੇ ਆ ਨਾ ਵੀ ਅਸੀਂ ਪੂੜੇ ਬਣਾਏ ਆ।
ਉਹ
ਪੱਲੂ ਦੀ
ਉਹ ਘਸਾ ਕੇ ਨਾ ਗਰਮ ਕਰ ਦਿੰਦਾ ਗਰਮ ਗਰਮ ਹੋ ਜਾਂਦਾ।
ਪਤਾ ਕੀ ਗੱਲ ਹੈ ਇਹਨਾਂ ਦੋਨਾਂ ਨੇ ਸਲਾਹ ਬਣਾ ਲਈ।
ਤੁਹਾਡਾ ਬੇੜਾ ਬੈਠ ਵੇ ਵਧੀਆ
ਦੋਨਾਂ ਨੇ ਸਲਾਹ ਬਣਾ ਲਈ
ਪੱਲੂ ਨੇ ਗਿਆ। ਮੈਂ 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 ਬਲੌਗ ਬੰਦ ਕਰ ਇੱਧਰ ਇਹ ਮੈਂ ਬਲੌਗ ਬੰਦ ਕਰਨ ਲੱਗਾ ਮੈਨੂੰ ਕਹਿੰਦਾ ਮੈਨੂੰ ਕਹਿੰਦੀ ਪਾਪਾ ਉਧਰ ਮੰਮਾ ਵੱਲ।
ਉਹਦੇ ਲੱਗੀ ਤੇਰੇ ਨਹੀਂ ਹਾਏ ਮੇਰੇ ਕੰਨਾਂ 'ਚ ਸੇਕ ਨਿਕਲ ਗਿਆ।
ਪਾਪਾ ਤੇ ਹਰਮਨ ਖਾਣ ਲੱਗੇ ਰੋਟੀ ਸਾਰੇ ਖਾਣ ਲੱਗੇ ਰੋਟੀ ਅੰਮਾ ਹੁਣੀ ਕਿਚਨ 'ਚ ਹੀ ਆ ਤੇ ਮੈਂ ਖਾਣੀ ਨਹੀਂ ਰੋਟੀ। ਪਾਪਾ ਕੀ ਖਾਂਦੇ ਪਏ ਹੋ? ਤਾਂ ਸਹੀ ਯਾਰ ਲੋਕ
ਇਹ ਰਸੋਈ ਤੋਂ ਆ ਗਿਆ।
ਆ ਸਰਵੈਂਟ ਮੰਮੀ ਵੀ ਆ ਗਈ। ਰੋਟੀ ਖਾਣ ਤੇ ਦਾਦੀ ਪੂਰੀ ਬਣਾਉਂਦੇ ਪਏ ਨੇ। ਬਣਾਓ
ਆਓ ਰੋਟੀਆਂ ਸਾਰਿਆਂ ਨੂੰ।
ਹਾਂ ਕੋਈ ਨਹੀਂ ਜਾਨੀ ਮੰਮਾ ਆ ਗਏ।
ਆ ਲੈ ਜਾ ਰੋਟੀ ਪਾਪਾ ਦੀ ਲਓ ਜੀ ਪਾਪਾ ਪੂੜਾ ਤੇ ਨਹੀਂ ਖਾਣਾ।
ਆਪ ਜਿੰਨੇ ਖਾਣਾ ਆ ਮੈਂ ਤਾਂ ਖਾਣਾ ਨਹੀਂ ਅੱਜ।
ਲੋ ਬਾਬਾ ਬੱਤੀ ਹੋਣੀ ਅੱਧੇ ਘੰਟੇ ਬਾਅਦ ਉਹ ਕਹਿੰਦੇ ਹਨੇਰੀ ਜਦੋਂ ਬੰਦ ਹੋ ਜੂਗੀ ਹਨੇਰੀ ਬੰਦ ਹੋਣ ਤੋਂ ਅੱਧੇ ਘੰਟੇ ਬਾਅਦ ਬੱਤੀ ਆਊ ਫਿਰ ਅੱਧੇ ਘੰਟੇ ਬਾਅਦ ਫਿਰ ਚਾਲੂ ਕਰਨੀ ਉਹਨੇ।
ਬੱਤੀ ਹਲੇ ਤੱਕ ਨਹੀਂ ਆਈ। ਕਿਉਂ? ਨਹੀਂ ਤਾਂ ਬੰਦ ਆ। ਓਕੇ।
ਆ ਕੇ ਵਿਹਲੇ ਹੋਏ ਆ। ਇੱਧਰ ਇਹ ਖਾ ਰਿਹਾ ਇੱਧਰ ਇਹ ਖਾ ਰਹੀ। ਇਹ ਜਿਹੜੀ ਚੀਜ਼ ਹੈ ਨਾ ਸਾਡੇ ਘਰ ਬਣਦੀ ਜਦੋਂ ਸਾਡਾ ਮਨ ਨਾ ਕਰੇ ਕੁਝ ਖਾਣ ਨੂੰ ਤੇ ਫਿਰ ਆਹੀ ਪਿਆਜ਼ ਨਿੰਬੂ ਪਾ ਕੇ ਆਹ ਆ ਗਿਆ ਆ। ਆਹ ਦੇਖੋ।
ਇਹਨੂੰ ਸਮੈਲ ਆਉਂਦੀ ਆ।
ਇਹ ਉਹਨੂੰ ਦਿਖਾਇਆ ਹੀ ਨਹੀਂ ਮੈਂ ਸ਼ਕਲ ਨਹੀਂ ਦਿਖਾਈ ਕੀ ਹੋਇਆ ਸਮੈਲ ਆਉਂਦੀ ਆ?
ਆ ਦੇਖੋ ਇਦਾਂ ਹੂੰ
ਮੈਨੂੰ ਨਹੀਂ ਪਸੰਦ।
ਇਹਨੂੰ ਪਸੰਦ ਨਹੀਂ ਹੈਗਾ।
ਆ ਇਦਾਂ
ਇਹਦੇ ਤੇ ਪਿਆਜ਼ ਪਾ ਲੈਣਾ। ਉੱਤੇ ਪਾਣਾ ਨਿੰਬੂ। ਜਿਹੜੀ ਚੀਜ਼ ਨਾ ਸਵਾਦ ਲੱਗੇ ਤੇ ਆਪਾਂ ਇਹ ਚੀਜ਼ ਵਧੀਆ ਲੱਗਦੀ ਆ। ਪਾ ਕੇ ਨਿੰਬੂ ਤੇ ਨਾਲ ਇਹਦੇ ਲੈਣੀ ਹੈ ਲਿਮਕਾ। ਅੱਜ ਬੱਤੀ ਹੈ ਨਹੀਂ ਗੀ ਨਾ ਆਪਣੇ ਤੇ ਬੱਤੀ ਘੱਟ ਜਗਦੀ ਪਈ ਆ ਤੇ ਪਾ ਕੇ ਤੇ ਖਾਓ ਪੀਓ ਐਸ਼ ਕਰੋ ਮਿੱਤਰੋ।
ਹੂੰ
ਦਿਲ ਪਰ ਕਿਸੇ ਦਾ ਦਿਖਾਇਓ ਨਾ। ਅਲਹੜ ਵੱਲੂ ਫੋਨ।
ਹਾਂਜੀ ਕਰੀਏ ਫੇਰ ਬਲੌਗ the and
ਉਹ ਬਲੌਗ ਦਾ ਕਰੋ ਐਂਡ ਆ ਸਾਡੇ ਸੌਣ ਦੀ ਸਿਚੁਏਸ਼ਨ ਹੈ ਜੀ ਇਦਾਂ
ਸੈਟਿੰਗ
ਬੱਤੀ ਜਲ ਗਈ ਫਿਰ ਗਰਮੀ ਤਾਂ ਲੱਗਣ ਡਈ ਆ।
ਹਾਂ ਇਸ ਬੰਦ ਹੋ ਗਿਆ। ਹਾਂਜੀ ਮੰਮੀ ਸੋ ਗਏ? ਹੈ? ਹਾਂਜੀ ਤੁਸੀਂ ਭਾਈ ਸਾਹਿਬ ਜੀ?
ਇਹ ਦਿਨੇ ਸੁੱਤੇ ਆ ਇਹਨਾਂ ਰਾਤ ਕੌਣ ਆ
ਬੈਠੇ ਹੋ ਆਪਣੇ ਸਿੰਘਾਸਨ ਤੇ? ਲ- ਲਓ ਜੀ ਹੁਣ ਕਰਦੇ ਆ ਜੀ ਬਲੌਗ the and
ਦਿਨੇ ਬਹੁਤ ਸੁੱਤੇ ਆ ਇਹ। ਸਾਡੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਸਬਸਕ੍ਰਾਈਬ ਕਰ ਦਿਓ।
ਤੁਸੀਂ ਕਦੀ ਸਿੱਧਾ ਨਾ ਕਹੀਓ।
ਉਹ ਚਲੋ ਸਾਡੇ ਮਤਲਬ ਲਾਈਕ ਸ਼ੇਅਰ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ
ਲਾਈਕ ਸ਼ੇਅਰ ਕਮੈਂਟ ਕਰਨਾ ਭੁੱਲ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਨਵੇਂ ਆਏ ਸਬਸਕ੍ਰਾਈਬ ਕਰਿਓ। ਇਦਾਂ ਕਹੀਦਾ ਆ ਨਵੇਂ ਆਏ ਸਬਸਕ੍ਰਾਈਬ ਕਰਿਓ।
ਨਵੇਂ ਆਏ ਸਬਸ ਹਾਂ ਸਬਸਕ੍ਰਾਈਬ
ਬਾਏ।
ਹੈ?
ਜਿਹੜੇ ਜਿਹਨਾਂ ਨੇ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ
ਅਸੀਂ ਇੱਕ ਹਫਤਾ ਵਲੌਗ ਨਹੀਂ ਬਣਾਇਆ ਕਿ ਸਾਨੂੰ ਬੋਲਣਾ ਭੁੱਲ ਗਿਆ ਆ।
ਆਹ, ਸਾਡੇ ਚੈਨਲ ਜਿਹੜੇ ਪਹਿਲੀ ਵਾਰੀ ਵਿਜ਼ਿਟ ਕਰਨ ਆਏ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਮਿਲਾਂਗੇ ਤੁਹਾਨੂੰ ਫਿਰ ਅਗਲੇ ਨਵੇਂ ਬਲੌਗ 'ਚ
ਸਬਸਕ੍ਰਾਈਬ ਕਰਿਓ ਨਾ ਤਾਂ ਸਾਨੂੰ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਦੇਖੋ ਜੀ ਟਾਈਮ 11 ਵੱਜ ਗਏ ਆ।
ਚਲੋ okay bye
ਬੱਤੀ ਵੇ ਭੱਜ ਗਈ। ਚਲੋ ਠੀਕ ਆ ਜੀ ਮਿਲਦੇ ਆ ਤੁਹਾਨੂੰ ਅਗਲੇ ਨਵੇਂ ਬਲੌਗ 'ਚ।
ਓਕੇ ਬਾਏ ਗੁੱਡ ਬਾਏ phone ਦੇ ਦਿਓ ਮੈਨੂੰ ਹੁਣ ਮੈਂ ਐਡਿਟ ਕਰਨਾ।
ਚਲੋ ਜੀ ਓਕੇ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.